Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਤੇ ਅਸੀਂ ਸਾਰੇ ਠੀਕ ਆ ਤੇ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਘਰਾਂ ਵਿੱਚ। ਤੇ ਕੰਮ ਵਗੈਰਾ ਕਰ ਲਏ ਸੀ ਤੇ ਅੱਜ ਮੈਂ ਭੈਣਾਂ ਵਾਸਤੇ ਕੁਝ ਭੈਣਾਂ ਨੂੰ ਦੱਸ ਦਈਏ, ਕੁਝ ਲੈ ਕੇ ਆਈ ਤੁਹਾਡੇ ਵਾਸਤੇ ਕਿ ਮੇਰੇ ਫੇਸ ਦੇ ਉੱਤੇ ਜਿਵੇਂ ਬਹੁਤ ਕਾਲਾ ਕਾਲਾ ਜਾਂ ਇੱਦਾਂ ਬਾਹਰੋਂ ਧੁੱਪ ਚੋਂ ਆਓ ਤੇ ਟੈਨਿੰਗ ਹੋ ਜਾਂਦੀ ਆ ਫੇਸ ਦੇ ਉੱਤੇ, ਹਨਾ। ਤੇ ਕਾਫੀ ਮਤਲਬ ਪ੍ਰੋਬਲਮ ਜੀ ਹੁੰਦੀ ਆ ਕਿ ਅਸੀਂ ਜ਼ਿਆਦਾ ਭੈਣਾਂ ਆਪਣਾ ਧਿਆਨ ਨਹੀਂ ਰੱਖਦੀਆਂ ਤੇ ਸਾਨੂੰ ਸਾਰੀਆਂ ਭੈਣਾਂ ਨੂੰ ਆਪਣੇ ਉੱਪਰ ਕੁਛ ਨਾ ਕੁਛ ਕਰਨਾ ਚਾਹੀਦਾ, ਥੋੜ੍ਹਾ ਆਪਣਾ ਘਰ ਦਾ ਹੀ homeremedy ਹੀ ਮਤਲਬ ਯੂਜ਼ ਕਰਨੀਆਂ ਚਾਹੀਦੀਆਂ ਕਿ ਇੰਨੇ ਪ੍ਰੋਡਕਟ ਅੱਜ ਕੱਲ੍ਹ ਆ ਰਹੇ ਨੇ, ਕੈਮੀਕਲ ਵਾਲੇ ਪ੍ਰੋਡਕਟ, ਇਸ ਕਰਕੇ ਤੁਸੀਂ ਘਰੇ ਹੀ ਬਣਾ ਕੇ ਯੂਜ਼ ਕਰੋ। ਤੇ ਅੱਜ ਮੈਂ ਕੀ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਤੇ ਪਹਿਲੀ ਜਿਹੜੀ ਮੈਂ ਵੀਡੀਓ ਪਾਈ ਸੀਗੀ ਫਟਕਰੀ ਵਾਲੀ, ਤੇ ਬਹੁਤ ਤੁਸੀਂ ਪਿਆਰ ਦਿੱਤਾ, ਬਹੁਤ ਭੈਣਾਂ ਦੇ ਕਮੈਂਟ ਆਏ ਸੀ ਕਿ ਫਟਕਰੀ ਦੇ ਨਾਲ ਫੇਸ ਖਰਾਬ ਤੇ ਨਹੀਂ ਹੋ ਜਾਂਦਾ। ਕਈਆਂ ਭੈਣਾਂ ਨੇ ਕਿਹਾ ਫਟਕਰੀ ਲਾਉਣੀ ਨਹੀਂ ਚਾਹੀਦੀ ਮੂੰਹ ਤੇ। ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਇੱਕ ਮਹੀਨੇ ਤੋਂ ਯੂਜ਼ ਕਰ ਰਹੀ ਹਾਂ। ਹੁਣ ਵੀ ਮੈਂ ਸਵੇਰੇ ਜਦੋਂ ਨਹਾਉਣ ਤੋਂ ਪਹਿਲਾਂ ਇੱਕ ਵਾਰੀ ਫਟਕਰੀ ਲਗਾਈ ਆ, ਕੋਈ ਫਰਕ ਨਹੀਂ ਹੈ। ਹਾਂ, ਕਈਆਂ ਭੈਣਾਂ ਨੇ ਪੁੱਛਿਆ ਕਿ ਇੱਕ ਭੈਣ ਨੇ ਕਿਹਾ ਸੀ ਕਿ ਮੇਰਾ 2 ਸਾਲ ਦਾ ਬੇਬੀ ਹੈ ਤੇ ਮੈਂ ਉਹਦੇ ਲਗਾ ਸਕਦੀ ਹਾਂ। ਛੋਟੇ ਬੱਚੇ ਤੇ ਨਹੀਂ, ਪਲੀਜ਼ ਨਾ ਲਗਾਓ, ਕਿਉਂਕਿ ਬਹੁਤ ਛੋਟਾ ਬੱਚਾ, 2 ਸਾਲ ਦਾ ਬੱਚਾ ਤੇ ਉਹਦੇ ਨਹੀਂ ਲਗਾਉਣੀ ਚਾਹੀਦੀ ਕਿ ਐਡੇ ਛੋਟੇ ਬੱਚੇ ਦੇ, ਕਿਉਂਕਿ ਵਾਲ ਜਦੋਂ ਛੋਟੇ ਬੱਚੇ ਹੁੰਦੇ ਉਹਨਾਂ ਦੇ ਫੇਸ ਤੇ ਵਾਲ ਹੁੰਦੇ ਆ ਤੇ ਹੌਲੀ ਹੌਲੀ ਜਦੋਂ ਗਰੋਥ ਕਰਦੇ ਆ ਤੇ ਵਾਲ ਉਮਰ ਦੇ ਹਿਸਾਬ ਨਾਲ ਲੱਥ ਜਾਂਦੇ, ਆਪੇ ਹੀ ਹੋ ਜਾਂਦੇ ਨੇ। ਤੇ ਛੋਟੇ ਬੱਚਿਆਂ ਨੂੰ ਕਦੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਮੇਰੇ ਬੇਟੇ ਦੇ ਵੀ ਛੋਟੇ ਹੁੰਦੇ ਦੇ ਫੇਸ ਦੇ ਉੱਤੇ, ਮੱਥੇ ਦੇ ਉੱਤੇ ਬਹੁਤ ਵਾਲ ਹੁੰਦੇ ਸੀਗੇ ਤੇ ਤਾਂ ਕਰਕੇ ਮੈਂ ਕਦੀ ਕੁਛ ਨਹੀਂ ਵਰਤਿਆ। ਇਹ ਤਾਂ ਮੈਂ ਮੇਰੇ ਇਹ ਅੱਜ ਤਾਂ ਪ੍ਰੀ ਮੀਨੋਪੋਜ਼ ਚੱਲ ਰਹੇ ਨੇ, ਤਾਂ ਕਰਕੇ ਹੋ ਜਾਂਦੇ, ਹਾਰਮੋਨ ਚੇਂਜ ਹੋਣ ਕਰਕੇ ਸਾਰੀਆਂ ਲੇਡੀਜ਼ ਤੇ ਇਹ ਆ ਜਾਂਦੇ ਨੇ। ਤੇ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਤੁਹਾਨੂੰ ਕੋਈ ਸਾਈਡ ਇਫੈਕਟ ਹੋ। ਮੇਰੀ ਕਜ਼ਨ ਡਾਕਟਰ ਹੈ ਆਯੁਰਵੈਦਿਕ ਦੀ, ਤੇ ਕੁਛ ਮੈਨੂੰ ਉਹ ਰੈਮਡੀਆਂ ਦੱਸਦੀ ਰਹਿੰਦੀ ਕਿ ਤੁਸੀਂ ਇੱਦਾਂ ਕਰ ਲਓ, ਇੱਦਾਂ ਕਰ ਲਓ। ਤੇ ਉਹ ਪ੍ਰੈਕਟਿਸ ਤੇ ਨਹੀਂ ਕਰ ਰਹੇ, ਘਰੇ ਹੀ ਮਤਲਬ ਉਹਨਾਂ ਨੇ ਕੀਤਾ ਹੋਇਆ, ਕਿਤੇ ਜੋਬ ਨਹੀਂ ਕਰ ਰਹੇ। ਤੇ ਉਹ ਹਮੇਸ਼ਾ ਹੀ ਦੱਸਦੇ ਰਹਿੰਦੇ ਆ ਕਿ ਇਹ ਚੀਜ਼ ਵਰਤ ਲਓ, ਇੱਦਾਂ ਕਰ ਲਓ। ਜੋ ਮੈਨੂੰ ਕਹਿਣ ਦੱਸਣ ਤੇ ਮੈਂ ਉਹ ਇੱਦਾਂ ਕਰ ਲੈਂਦੀ ਆ। ਤੇ ਮੈਂ ਕਦੀ ਵੀ ਕਿਸੇ ਦੀ ਵੀਡੀਓ ਵੇਖ ਕੇ ਤੇ ਉਹਦੀ ਕਾਪੀ ਨਹੀਂ ਕੀਤੀ। ਮੇਰਾ ਇਹ ਓਰੀਜਨਲ ਕੰਟੈਂਟ ਹੈ। ਤੇ ਮੈਂ ਹੁਣ ਤੁਹਾਨੂੰ ਦੱਸਾਂਗੀ ਕਿ ਅੱਜ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕਿ ਫੇਸ ਉੱਤੇ ਤੁਸੀਂ ਕਲੀਨਜਿੰਗ ਕਰਨ ਵਾਸਤੇ, ਕਿ ਤੁਸੀਂ ਆਪਣੇ ਫੇਸ ਨੂੰ ਮੇਕਅਪ ਤੋਂ, ਕਿਤੇ ਪਾਰਟੀ ਜਾਣਾ ਮੇਕਅਪ ਕਰਨ ਲਈ ਤੋਂ ਕਰਨ ਤੋਂ ਪਹਿਲਾਂ ਤੇ ਤੁਸੀਂ ਕਲੀਨਜਿੰਗ ਕਰ ਲਓ ਆਪਣੇ ਫੇਸ ਦੀ। ਕਿੱਦਾਂ ਕਰਦੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਮੇਰੇ ਕੋਲ ਕੀ ਕੀ ਚੀਜ਼ ਹੈ ਤੇ ਉਹ ਮੈਂ ਚਲੋ ਤੁਹਾਨੂੰ ਦੱਸਦੀ ਹਾਂ। ਮੈਂ ਇਹ ਦਹੀਂ ਲੈ ਲਿਆ ਇੱਕ ਕਟੋਰੀ ਵਿੱਚ, 1.5 ਕੁ ਚਮਚ ਮੈਂ ਦਹੀਂ ਦਾ ਲਿਆ ਹੈ ਤੇ ਇਹ ਮਲੱਠੀ ਦਾ ਪਾਊਡਰ ਹੈ ਜੀ ਤੇ ਇਹ ਬੇਲ ਦਾ ਪਾਊਡਰ ਹੈ ਜੀ। ਕਦੀ ਤੁਸੀਂ ਇੱਕ ਵਾਰੀ ਤੁਸੀਂ ਬੇਲ ਦੇ ਪਾਊਡਰ ਦੇ ਨਾਲ ਤੁਸੀਂ ਪਾ ਕੇ ਕਲੀਨਜਿੰਗ ਕਰ ਲਓ ਕਦੀ, ਤੇ ਕਦੀ ਤੁਸੀਂ ਮਲੱਠੀ ਦਾ ਕਰ ਲਓ, ਕਿਉਂਕਿ ਮਾਰਕੀਟ 'ਚ ਤੁਸੀਂ ਜਾਓਗੇ ਮਲੱਠੀ ਦਾ ਪਾਊਡਰ ਦੀ, ਜਿਹੜਾ ਮਲੱਠੀ ਦੇ ਜਿਹੜੇ ਹੈਗੇ ਪ੍ਰੋਡਕਟ ਬਹੁਤ ਮਹਿੰਗੇ ਆਉਂਦੇ। ਕੋਈ ਵੀ ਤੁਸੀਂ ਮਾਰਕੀਟ 'ਚ ਕੋਈ ਲਓਗੇ ਮਲੱਠੀ ਵਾਲੇ ਤੇ ਬਹੁਤ ਮਹਿੰਗੇ ਆਉਂਦੇ ਨੇ, ਤੇ ਇਸ ਕਰਕੇ ਤੁਸੀਂ ਘਰ ਤੋਂ ਹੀ ਯੂਜ਼ ਕਰ ਸਕਦੇ ਹੋ ਉਸਦਾ ਬਣਾ ਕੇ। ਮੈਂ ਦਹੀਂ ਲਿਆ ਹੈ, ਦਹੀਂ ਦੇ ਵਿੱਚ ਮੈਂ ਮਲੱਠੀ ਦਾ ਇੱਕ ਚਮਚ ਪਾਵਾਂਗੀ ਤੇ ਹਾਫ ਚਮਚ ਮੈਂ ਬੇਲ ਪਾਊਡਰ ਲਿਆ ਹੋਇਆ, ਇਹ ਮੈਂ ਪਾਵਾਂਗੀ। ਔਰ ਇਹ ਮੈਂ ਰਾਈਸ ਭੇਂ ਕੇ ਰੱਖੇ ਹੋਏ ਸੀਗੇ, ਰਾਈਸ ਰਾਤ ਦੇ ਭੇਂ ਕੇ ਰੱਖੇ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕਰਕੇ ਇਹਦਾ ਥੋੜਾ ਜਿਹਾ ਪਾਣੀ ਪਾਵਾਂਗੀ ਤੇ ਥੋੜਾ ਜਿਹਾ ਪਾਣੀ ਪਾਣਾ, ਥੋੜਾ ਜਿਹਾ ਇੱਕਦਮ ਇਦਾਂ ਥੋੜਾ ਜਿਹਾ ਪਾਣੀ ਪਾ ਲਿਆ। ਜਿਹੜੇ ਚਾਵਲ ਕੱਚੇ ਇਹਨਾਂ ਨੂੰ ਭੇਂ ਕੇ ਰੱਖਿਆ ਹੋਇਆ ਸੀ ਉਹਨਾਂ ਦਾ ਪਾਣੀ ਪਾ ਲਿਆ। ਤੁਸੀਂ ਰਾਈਸ ਆਟਾ ਵੀ ਲੈ ਸਕਦੇ ਹੋ, ਚੌਲਾਂ ਦਾ ਆਟਾ ਲੈ ਲਓ, ਉਹ ਵੀ ਤੁਸੀਂ ਇੱਕ ਚਮਚ ਵਿੱਚ ਪਾ ਸਕਦੇ ਹੋ ਤੇ ਤੁਸੀਂ ਉਹ ਵੀ ਬਹੁਤ ਵਧੀਆ। ਤੇ ਮੈਂ ਇਹ ਲਿਆ ਸੀ ਤੇ ਇਹ ਮੈਂ ਮਲੱਠੀ ਦਾ ਪਾਊਡਰ ਲਿਆ ਹੈ ਤੇ ਛੋਟਾ ਚਮਚ। ਇਹ ਮਲੱਠੀ ਮੈਂ ਇਦਾਂ ਹੀ ਘਰ 'ਚ ਰੱਖੀ ਹੋਈ ਆ, ਕਈ ਵਾਰੀ ਬੱਚਿਆਂ ਨੂੰ ਖਾਂਸੀ ਵਗੈਰਾ ਆਉਂਦੀ, ਸ਼ਹਿਦ ਦੇ ਵਿੱਚ ਪਾ ਕੇ ਦੇ ਦਿਓ ਤੇ ਬਹੁਤ ਵਧੀਆ ਹੁੰਦਾ ਇਹਦਾ, ਖਾਂਸੀ ਵਗੈਰਾ ਹਟ ਜਾਂਦੀ ਹੈ। ਤੇ ਮਲੱਠੀ ਦੇ ਤੇ ਬਹੁਤ ਜ਼ਿਆਦਾ ਗੁਣ ਹੈ। ਇਹ ਮਲੱਠੀ ਇੰਨਾ ਚਮਚ ਮੈਂ ਜਿਹੜਾ ਦਹੀਂ ਦੇ ਵਿੱਚ ਪਾ ਲਿਆ। ਤੇ ਇੰਨਾ ਮੈਂ ਚਮਚ ਬੇਲ ਪਾਊਡਰ ਪਾਇਆ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਬੇਲ ਪਾਊਡਰ ਜਿਵੇਂ ਬੇਲ ਨਹੀਂ ਲੱਗੇ ਹੁੰਦੇ ਦਰਖਤਾਂ ਦੇ, ਉਹਨਾਂ ਦੇ ਪਾਊਡਰ ਮਿਲ ਜਾਂਦੇ। ਉਹ ਇਹਨੂੰ ਚੰਗੀ ਤਰ੍ਹਾਂ ਇਦਾਂ ਮੈਲਟ ਕਰ ਲਓ। ਤੇ ਮੈਂ ਮੂੰਹ ਤੇ ਕੋਈ ਕਰੀਮ ਵਗੈਰਾ ਨਹੀਂ ਲਗਾਈ ਹੋਈ ਸਫਾਈ ਲਿਪਸਟਿਕ ਤੋਂ, ਤੇ ਮੂੰਹ ਮੇਰਾ ਸਾਫ਼ ਹੀ ਹੈ। ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਇਦਾਂ। ਇਹ ਮੈਲਟ ਹੋ ਗਿਆ। ਮੈਲਟ ਕਰਨ ਤੋਂ ਪਹਿਲਾਂ ਫਿਰ ਅਸੀਂ ਇਹ ਲੈ ਲੈਣਾ, ਇੱਕ ਟਿਸ਼ੂ ਪੇਪਰ ਲੈ ਲਓ ਜਾਂ ਵਾਈਪਸ ਲੈ ਲਓ, ਇਹਦੇ ਨਾਲ ਮੈਂ ਫੇਸ ਸਾਫ਼ ਕਰ ਲਾਂਗੀ ਸਾਰਾ। ਇਦਾਂ ਮੈਂ ਸਾਫ਼ ਕਰ ਲਿਆ ਸਾਰਾ, ਇਹਦੇ ਨਾਲ ਫੇਸ ਹੋ ਗਿਆ ਸਾਫ਼। ਤੇ ਹੁਣ ਜਿਹੜਾ ਇਹ ਮੈਂ ਲਿਆ ਹੈ, ਇਹਨੂੰ ਮੈਂ ਇਸ ਬਰੱਸ਼ ਦੇ ਨਾਲ ਇਦਾਂ ਕਰਕੇ ਸਾਰੇ ਲਗਾ ਲਾਂਗੀ।
ਦਹੀਂ ਦੁੱਧ ਤੇ ਵੈਸੇ ਬਹੁਤ ਵਧੀਆ ਹੁੰਦਾ, ਦੁੱਧ ਦੀ ਫੇਸ਼ੀਅਲ ਕਰ ਲਓ। ਇਦਾਂ ਕਰਕੇ ਸਾਰੇ ਤੁਸੀਂ ਲਗਾ ਲਓ। ਇਦਾਂ ਲਗਾ ਲਓ ਤੇ ਟਾਵਲ ਰੱਖ ਲਓ ਤੁਸੀਂ, ਹਨਾ, ਇਦਾਂ ਗੰਦਾ ਨਾ ਹੋਵੇ। ਤੇ ਇੱਥੇ ਇਦਾਂ ਦਾ ਇਹਨੂੰ ਜਿਹੜੀ ਮਲੱਠੀ ਸਬ ਸਕਰਬ ਦਾ ਕਰਦੀ ਹੈ, ਕੰਮ ਕਰਦੀ ਆ। ਇਹਨੂੰ ਚੰਗੀ ਤਰ੍ਹਾਂ ਇਦਾਂ ਕਰੋ, ਬਲੈਕ ਹੈਡ ਸਾਰੇ ਨਿਕਲ ਜਾਣਗੇ। ਇਦਾਂ ਮਲ ਲਓ ਸਾਰੇ ਮੂੰਹ ਤੇ, ਬਹੁਤ ਵਧੀਆ ਫਾਇਦੇ ਮਿਲਦੇ ਇਹਦੇ। ਇਹ ਦਿਨ ਵਿੱਚ ਰੋਜ਼ ਹੀ ਇੱਕ ਵਾਰੀ ਕਰ ਲਿਆ ਕਰੋ ਭੈਣਾ, ਇੱਕ ਮਹੀਨਾ ਲਗਾਤਾਰ ਕਰੋ, ਤੁਹਾਡਾ ਮੂੰਹ ਇੰਨਾ ਸਾਫ਼ ਹੋ ਜਾਏਗਾ, ਬਹੁਤ ਵਧੀਆ। ਇਹਨੂੰ 10 ਮਿੰਟ ਇਦਾਂ ਮਲ ਕਰਨਾ, 10 ਮਿੰਟ ਤੋਂ ਜ਼ਿਆਦਾ ਨਹੀਂ ਕਰਨਾ। ਕਾਫੀ ਭੈਣਾਂ ਮੈਨੂੰ ਪੁੱਛ ਰਹੀਆਂ ਸੀਗੀਆਂ ਕਿ ਫਟਕਰੀ 5 ਮਿੰਟ ਕਰਨੀ ਚਾਹੀਦੀ, 10 ਮਿੰਟ ਕਰਨੀ ਹੈ। 10 ਮਿੰਟ ਕਰ ਲਓ, ਕਿ 40 ਪਲੱਸ ਜਿਹੜੀਆਂ ਜਿਨ੍ਹਾਂ ਦੀ ਏਜ ਹੈ ਉਹ 10 ਮਿੰਟ ਕਰਨ, ਜਿਨ੍ਹਾਂ ਦੀ 30 ਪਲੱਸ ਹੈ ਉਹ 5 ਮਿੰਟ ਕਰਨ। ਸਕਿਨ ਦੇ ਅਕੋਰਡਿੰਗ ਹੁੰਦੇ ਹਰ ਚੀਜ਼ ਜਿਹੜੀ ਆ, ਕਿਸੇ ਨੂੰ ਸ਼ੂਟ ਕਰਦੀ ਹੈ, ਕਿਸੇ ਨੂੰ ਨਹੀਂ ਜੀ। ਬੇਲ ਦਾ ਜਿਹੜਾ ਪਾਊਡਰ ਉਹ ਵੀ ਬਹੁਤ ਵਧੀਆ ਹੈ ਸਕਿਨ ਵਾਸਤੇ। ਬੇਲ ਦਾ ਜਿਹੜਾ ਪਾਊਡਰ ਤੁਸੀਂ ਰੋਜ਼ ਚਮਚ ਲੈਣ ਨਾਲ ਵੀ ਤੁਹਾਡਾ ਜਿੱਦਾਂ ਬਲੱਡ ਖੂਨ ਵਗੈਰਾ ਘੱਟ ਹੁੰਦਾ ਤੇ ਬਹੁਤ ਵਧੀਆ ਹੈ। ਮੈਂ ਤੇ ਦਹੀਂ ਦੇ ਵਿੱਚ ਪਾ ਕੇ ਇੱਕ ਚਮਚ ਲੈ ਲੈਂਦੀ ਹੁੰਦੀ ਆ ਡੇਲੀ। ਇਹ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਸੀਗਾ ਬੇਲ ਦਾ, ਫਿਰ ਮੈਂ ਕਿਹਾ ਚਲੋ ਭੈਣਾਂ ਦੇ ਨਾਲ ਸ਼ੇਅਰ ਕਰ ਦਿੰਨੇ ਆ। ਤੇ ਇਹਨੂੰ ਇਦਾਂ ਤੇ ਜਿਹੜੀਆਂ ਇੱਥੇ ਝੁਰੜੀਆਂ ਪਈਆਂ ਹੁੰਦੀਆਂ ਨਾ, ਕਈ ਵਾਰੀ ਮੱਥੇ ਤੇ ਝੁਰੜੀਆਂ ਪੈ ਜਾਂਦੀਆਂ, ਇਹ ਸਾਰੀਆਂ ਠੀਕ ਕਰ ਦਿੰਦਾ। 10 ਮਿੰਟ ਤੱਕ ਇਦਾਂ ਮਲ ਕੇ ਇਸ ਤੋਂ ਬਾਅਦ ਅਸੀਂ ਇਹਦੇ ਨਾਲ ਸਾਫ਼ ਕਰ ਦਾਂਗੇ।
ਫਿਰ ਠੰਡੇ ਪਾਣੀ ਨਾਲ ਧੋ ਵੀ ਲੈਣਾ ਚਾਹੀਦਾ। ਫਰਿੱਜ ਦਾ ਠੰਡਾ ਪਾਣੀ ਲੈ ਲਓ, ਉਹਦੇ ਨਾਲ ਧੋ ਲਓ ਫੇਸ ਨੂੰ। ਵੈਸੇ ਵੀ ਬਰਫ਼ ਫੇਸ ਤੇ ਜਾਂ ਲਗਾ ਲਓ, ਉਹ ਵੀ ਬਹੁਤ ਵਧੀਆ ਹੁੰਦੀ ਹੈ। ਉਹਦੀ ਮਸਾਜ ਵੀ ਬਹੁਤ ਵਧੀਆ ਹੈ ਕਿ ਪਿੰਪਲਸ ਵਗੈਰਾ ਨਹੀਂ ਆਉਂਦੇ। ਤੇ ਇਹਦੇ ਵਿੱਚ ਤੁਸੀਂ ਐਲੋਵੇਰਾ ਜੈਲ ਜੇ ਪਾਣੀ ਆ, ਉਹ ਵੀ ਪਾ ਸਕਦੇ ਹੋ। ਦਹੀਂ ਦੇ ਵਿੱਚ ਥੋੜੀ ਜਿਹੀ ਐਲੋਵੇਰਾ ਜੈਲ ਪਾਉਣੀ ਆ ਤਾਂ ਉਹ ਵੀ ਪਾ ਸਕਦੇ ਹੋ। ਤੁਸੀਂ ਆਪ ਦੇਖੋ, ਇਹਦੇ ਤੋਂ ਬਾਅਦ ਮੇਰਾ ਫੇਸ ਏਦਾਂ ਸਾਫ਼ ਲੱਗਣ ਲੱਗ ਜਾਏਗਾ। ਤੇ ਹੁਣ ਮੈਂ ਟਿਸ਼ੂ ਲੈ ਏਦਾਂ ਰੋਲ ਦੇ ਨਾਲ ਸਾਫ਼ ਕਰਦੀ ਹਾਂ, ਕਿਉਂਕਿ ਜਦੋਂ ਬੇਲ ਪੇਪਰ ਜਿਹੜਾ ਨਾ ਵਿੱਚ ਥੋੜਾ ਕਣੀਦਾਰ ਹੁੰਦਾ ਹੈ, ਤੇ ਇਹਨੂੰ ਏਦਾਂ ਸਾਫ਼ ਕਰ ਲਿਆ। ਦੇਖ ਲਓ ਜੀ, ਤੁਸੀਂ ਆਪ ਰਿਜ਼ਲਟ ਦੇਖਿਓ, ਫੇਸ ਕਿੱਦਾਂ ਸਾਫ਼ ਹੋਇਆ ਕਿ ਨਹੀਂ। ਫੇਸ ਸਾਫ਼ ਹੋ ਗਿਆ। ਹੁਣ ਇਸ ਤੋਂ ਬਾਅਦ ਪੈਕ ਵਾਸਤੇ ਮੈਂ ਇਹ ਮੁਲਤਾਨੀ ਮਿੱਟੀ ਲਈ ਆ। ਇਹਦੇ ਵਿੱਚ ਮੁਲਤਾਨੀ ਮਿੱਟੀ ਵਿੱਚ ਮੈਂ ਬਦਾਮ ਰੋਗਨ ਦੀਆਂ 2 ਬੂੰਦਾਂ ਪਾਈਆਂ। ਮੈਂ ਇਹ ਆਲਰੇਡੀ ਹੀ ਘੋਲ ਕੇ ਰੱਖੀ ਹੋਈ ਸੀ ਤੇ ਮੈਂ ਲਗਾਉਣ ਲੱਗੀ ਸੀਗੀ ਪੈਕ, ਤਾਂ ਮੈਂ ਫਿਰ ਮੈਂ ਕਿਹਾ ਆਪਣੀ ਫਰੈਂਡ ਸਾਰੇ ਭੈਣਾਂ ਨਾਲ ਸ਼ੇਅਰ ਕਰਦਾ। ਤੇ ਮੁਲਤਾਨੀ ਮਿੱਟੀ ਨੂੰ ਬਾਅਦ ਚ ਇਦਾਂ ਲਗਾ ਲਓ। ਜਦੋਂ ਇਹ ਸੁੱਕ ਜੇ, ਜ਼ਿਆਦਾ ਟਾਈਮ ਨਹੀਂ ਲਗਾਣੀ, ਜਦੋਂ ਸੁੱਕ ਜੇ, ਪਾਪੜੀਆਂ ਜਿਹੀਆਂ ਨਹੀਂ ਬਣਨੀਆਂ ਚਾਹੀਦੀਆਂ ਫੇਸ ਦੇ ਉੱਤੇ, ਤੇ ਜਦੋਂ ਸੁੱਕ ਜੇ ਉਦੋਂ ਉਤਾਰ ਲਓ। ਜਿਹੜੀ ਮੁਲਤਾਨੀ ਮਿੱਟੀ, ਇਹਨੂੰ ਡੇਲੀ ਨਹੀਂ ਯੂਜ਼ ਕਰਨਾ, ਹਫਤੇ 'ਚ ਇੱਕ ਵਾਰੀ ਪੈਕ ਲਗਾਓ ਮੁਲਤਾਨੀ ਮਿੱਟੀ ਦਾ। ਮੈਂ ਇੱਦਾਂ ਲਗਾ ਲਈ ਹੈ ਤੇ ਤੁਸੀਂ ਧੌਣ ਤੇ ਵੀ ਲਗਾ ਲਓ, ਜਿੱਥੇ ਲਗਾਉਣਾ ਚਾਹੁੰਦੇ ਲਗਾ ਸਕਦੇ ਹੋ। ਤੇ ਇਹ ਮੈਂ ਆਲਰੇਡੀ ਹੀ ਇਹਦੇ 'ਚ ਕਰਕੇ ਰੱਖੀ ਕਿ ਬੇਟੇ ਦੇ ਮੂੰਹ ਤੇ ਬਹੁਤ ਪਿੰਪਲਸ ਹੋਏ ਪਏ ਆ ਤੇ ਉਹਨੂੰ ਵੀ ਮੈਂ ਲਗਾਉਂਦੀ ਆ, ਐਲੋਵੇਰਾ ਜੈਲ ਲਗਾਉਂਦੀ ਪਹਿਲਾਂ, ਤੇ ਉਹ ਵੀ ਮੈਂ ਤੁਹਾਨੂੰ ਦੱਸਾਂਗੀ, ਉਹਦਾ ਠੀਕ ਹੋਵੇਗਾ ਤੇ ਫਿਰ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਇਹ ਜਦੋਂ ਸੁੱਕ ਜਾਏਗਾ ਫਿਰ ਇਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਫਰੈਂਡਸ, ਇਹ ਸੁੱਕ ਗਿਆ, ਬਸ ਇੰਨਾ ਹੀ ਸੁਕਾਉਣਾ ਹੈ। 10 ਮਿੰਟ 'ਚ ਸੁੱਕ ਗਿਆ। ਜ਼ਿਆਦਾ ਸੁਕਾਵਾਂਗੇ ਪਾਪੜੀਆਂ ਜੇ ਬਣ ਜਾਣਗੀਆਂ, ਉਹ ਜ਼ਿਆਦਾ ਦੇਰ ਨਹੀਂ ਲਗਾ ਕੇ ਰੱਖਣੀ ਚਾਹੀਦੀ ਫੇਸ ਦੇ ਉੱਤੇ। ਤੇ ਇਹਨੂੰ ਸਾਫ਼ ਕਰ ਲਾਂਗੇ ਹੁਣ ਅਸੀਂ ਇਹਦੇ ਨਾਲ। ਪੋਲਾ ਪੋਲਾ ਸਾਫ਼ ਕਰਨਾ ਹੈ।
ਬਾਅਦ ਚ ਮੈਂ ਠੰਡੇ ਪਾਣੀ ਨਾਲ ਧੋ ਕੇ ਫੇਰ ਦੱਸਾਂਗੀ ਤੁਹਾਨੂੰ। ਇੱਦਾਂ ਟਿਸ਼ੂ ਨਾਲ ਸਾਫ਼ ਕਰ ਲਓ ਚੰਗੀ ਤਰ੍ਹਾਂ। ਤੇ ਜਿਹੜੀ ਮੁਲਤਾਨੀ ਮਿੱਟੀ, ਇਹਨੂੰ ਕਿਤੇ ਫੇਸ ਤੇ ਲੱਗੀ ਨਾ ਰਹਿ ਜੇ ਬਸ। ਜੇ ਜ਼ਿਆਦਾ ਟਾਈਮ ਲੱਗੇ ਰਹੋਗੇ ਨਾ, ਲੱਗੀ ਰਹੇਗੀ ਤਾਂ ਇਹ ਫੇਸ ਨੂੰ ਨੁਕਸਾਨ ਵੀ ਕਰਦੀ ਹੈ। ਮਤਲਬ ਹੱਦ ਤੋਂ ਵੱਧ ਚੀਜ਼ ਯੂਜ਼ ਕਰਨ ਨਾਲ ਤੇ ਸਾਈਡ ਇਫੈਕਟ ਆਉਂਦਾ ਹੀ ਹੈ ਨਾ। ਇਸ ਕਰਕੇ ਮੁਲਤਾਨੀ ਮਿੱਟੀ ਨੂੰ ਸਿਰਫ 10 ਮਿੰਟ ਫੇਸ ਤੇ ਲਗਾਓ, ਹਫਤੇ 'ਚ ਇੱਕ ਵਾਰੀ ਇਹਦਾ ਪੈਕ ਲਗਾਓ, ਡੇਲੀ ਨਹੀਂ ਪੈਕ ਲਗਾਉਣਾ ਇਹਦਾ। ਹੁਣ ਤੁਸੀਂ ਕੋਈ ਕਰੀਮ ਨਾਲ ਲਗਾਉਣ ਤੋਂ ਬਾਅਦ ਵੀ ਲਗਾਉਣ ਤੋਂ ਬਾਅਦ ਇਹਨੂੰ ਥੋੜਾ ਜਿਹਾ ਨਾ ਗੁਲਾਬ ਜਲ ਨੂੰ ਇੱਦਾਂ ਇੱਦਾਂ ਕਰਕੇ ਕਰ ਲਓ ਫੇਸ ਆਪਣੇ ਨੂੰ। ਫੇਸ ਤੁਹਾਡਾ ਇੱਕਦਮ ਸਾਫ਼ ਹੋ ਗਿਆ। ਤੇ ਬਾਅਦ ਵਿੱਚ ਖੀਰਾ ਲੈ ਕੇ ਤੁਸੀਂ ਇੱਕ ਤੋਂ ਅੱਖਾਂ ਦੇ ਉੱਤੇ ਰੱਖ ਲਓ, ਠੰਡਾ ਹੁੰਦਾ, ਬਹੁਤ ਵਧੀਆ ਅੱਖਾਂ ਵਾਸਤੇ ਤੇ ਡਾਰਕ ਸਰਕਲ ਨਹੀਂ ਆਉਂਦੇ। ਤੇ ਅਗਲੀ ਵੀਡੀਓ ਮੈਂ ਲੈ ਕੇ ਆਵਾਂਗੀ ਡਾਰਕ ਸਰਕਲ ਵਾਸਤੇ। ਤੇ ਦੇਖੋ ਤੁਸੀਂ ਆਪ ਹੀ ਰਿਜ਼ਲਟ ਦੇਖੋ, ਫੇਸ ਹੋ ਗਿਆ ਨਾ ਸਾਫ਼ ਇੱਕਦਮ ਕਲੀਅਰ। ਤੇ ਫੇਸ਼ੀਅਲ ਕਰਾਉਣ ਨੂੰ ਇੰਨੀ ਮਹਿੰਗੀ ਗੋਲਡ ਦੀ ਫੇਸ਼ੀਅਲ ਕਰਵਾਉਂਦੀਆਂ ਭੈਣਾਂ, ਤੇ ਕਦੀ ਪਾਰਟੀ ਤੇ ਜਾਣਾ ਤੇ ਤੁਸੀਂ ਆਪਣੇ ਘਰ ਦੇ ਵਿੱਚ ਤਾਂ ਫੇਸ਼ੀਅਲ ਕਰ ਲਓ, ਕਲੀਨਜਿੰਗ ਕਰ ਲਓ, ਫੇਸ਼ੀਅਲ ਦਾ ਕੰਮ ਹੀ ਕਰਦਾ। ਤੇ ਹੁਣ ਮੈਂ ਇੱਕ ਕਰੀਮ ਬਣਾ ਰਹੀ ਹਾਂ ਤੇ ਪਹਿਲਾਂ ਮੈਂ ਆਪਣੇ ਤੇ ਯੂਜ਼ ਕਰਾਂਗੀ, ਅਗਰ ਮੈਨੂੰ ਕੋਈ ਫਰਕ ਪਿਆ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ, ਮਿਲਦੀ ਹਾਂ। ਜੇ ਤੁਹਾਨੂੰ ਮੇਰੀ ਥੋੜੀ ਜਿਹੀ ਵੀ ਵੀਡੀਓ ਅੱਛੀ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੇ ਅੱਗੇ ਤੋਂ ਹੋਰ ਕੁਝ ਚੰਗਾ ਕਰਨ ਨੂੰ ਦਿਲ ਕਰਦਾ। ਤੇ ਮਿਲਦੇ ਹਾਂ ਕੱਲ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਜੀ ਸਤਿ ਸ਼੍ਰੀ ਅਕਾਲ। Okay, bye bye, take care.